ਪਰਿਵਾਰ ਕੋ ਸੇਵਾ ਸੰਭਾਲ ਨਹੀਂ ਹੋ ਪਾ ਰਹੀ ਕਾਫੀ ਲੰਮੇ ਸਮੇਂ ਤੋਂ। ਮਹਾਰਾਜ ਸਰੂਪ ਉਹਨਾਂ ਨੇ ਅਲਮਾਰੀ ਵਿੱਚ ਆਂਡਾ, ਮੀਟ, ਸ਼ਰਾਬ ਸਭ ਕੁਝ ਚੱਲਦਾ।
ਕਾਫੀ ਵੱਡਾ ਇੱਥੇ ਕਾਫੀ ਇੱਥੇ ਬਵਾਲ ਹੋ ਰਿਹਾ ਤੇ ਦੱਸ ਦਈਏ ਤਸਵੀਰਾਂ ਤੁਹਾਨੂੰ ਜਲੰਧਰ ਦੇ ਦੇਰ ਰਾਤ ਸਾਂਝੀਆਂ ਕੀਤੀ ਜਾ ਰਹੀਆਂ। ਸੋ ਮੌਕੇ ਤੇ ਐਸਐਚਓ ਸਾਹਿਬ ਵੀ ਪਹੁੰਚ ਚੁੱਕੇ ਨੇ, ਏਸੀਪੀ ਵੈਸਟ ਵੀ ਪਹੁੰਚ ਚੁੱਕੇ ਨੇ ਤੇ ਐਸਪੀ ਸਾਹਿਬ ਵੀ ਮੌਕੇ ਤੇ ਪਹੁੰਚ ਚੁੱਕੇ ਨੇ। ਕਾਫੀ ਇੱਥੇ ਵੱਡਾ ਇਹ ਦੇਖ ਸਕਦੇ ਹੋ ਇੱਕ ਦੂਜੇ ਦੇ ਨਾਲ ਜਿਹੜੀ ਗੱਲਬਾਤ ਹੋ ਰਹੀ ਆ।
ਅਸੀਂ ਵੀ ਇੱਕ ਇੱਧਰ ਅਸੀਂ ਵੀ ਮਰੀ ਜਾਂਦੇ ਆ,
ਆ ਗਿਆ ਯਾਰ।
ਬਾਅਦ
ਤੁਰੋ ਯਾਰ ਬਾਈ ਯਾਰ ਅੱਗੇ।
ਕੋਈ ਗੱਲ ਨਹੀਂ।
ਭੈਣ ਮੇਰੀ ਆਈ
ਉਹ ਬੰਨ ਲੱਗਾ, ਟੈਨਸ਼ਨ ਨਾ ਲਓ।
ਆਈ ਤੇ ਆਗੇ ਬਾਤ ਚੱਕੀ ਤੇ
ਕੋਈ ਨਹੀਂ ਆਂਦਾ ਵਾਹਿਗੁਰੂ, ਕੋਈ ਨਹੀਂ ਆਂਦਾ।
ਉਦੋਂ ਕਿਉਂ ਨਹੀਂ ਕੋਈ ਬੋਲਿਆ?
ਚਲੋ ਹੁਣ ਬਘੇਲ ਸਿੰਘ।
ਬਾਬੇ, ਕਿੰਨੀ ਦੇਰ ਤੇ ਕਿੱਥੇ ਸੀ? ਭਾਈ, 2 ਮਿੰਟ ਭਾਈ, ਗੱਲ ਕਰੋ। ਨਹੀਂ, 3 ਘੰਟੇ ਹੋ ਗਏ, ਕਿੱਥੇ? ਬੱਗੇ ਤੋਂ ਕੀ ਲੈਣਾ ਭਾਜੀ? ਭਾਈ, ਬੱਗਾ ਕੀ ਏ? ਉਹਦਾ ਝਾੜੂ ਦਾ ਮੈਂ ਨੌਕਰ ਏ ਝਾੜੂ ਸਰਕਾਰ ਦਾ।
ਨਹੀਂ, ਤੁਸੀਂ ਮੇਰੀ ਗੱਲ ਨਹੀਂ
ਭਾਈ, ਬੱਗੇ ਤੋਂ ਕੀ ਲੈਣਾ? ਭਾਈ, ਮੰਤਰੀ ਤੋਂ ਕੀ ਲੈਣਾ? ਐਮਐਲਏ ਤੋਂ ਕੀ ਲੈਣਾ? ਹੁਣ ਦੇਖੋ, ਮੌਕੇ ਦੇ ਅਧਿਕਾਰੀ ਆ ਗਏ ਨੇ। ਭਾਜੀ, 4 ਘੰਟੇ ਹੋ ਗਏ ਸਾਨੂੰ, ਤੁਸੀਂ ਕਿੱਥੇ ਸੀ? ਜਵਾਬ ਦਿਓ ਪ੍ਰੈਸ ਨੂੰ, ਪ੍ਰੈਸ ਨੂੰ ਜਵਾਬ ਦਿਓ ਇਹਨਾਂ ਇਹ ਮੌਕੇ ਦੇ ਅਫਸਰ ਕਿੱਥੇ ਸੀਗੇ?
ਲਾਈ ਚਲਾ।
ਹੁਣ ਆਪਾਂ ਸਾਰੀਆਂ ਗੱਲਾਂ ਛੱਡ ਕੇ
4 ਘੰਟੇ ਹੋ ਗਏ, ਤੁਹਾਡੇ ਮੁੰਸ਼ੀ ਨਹੀਂ ਤੁਹਾਡਾ ਮੁੰਸ਼ੀ ਬਦਤਮੀਜ਼।
ਲੁਕ ਜਾ ਇੱਕ ਉੱਡੇ ਹੁੰਦੇ ਜਾਣਾ ਹੈ।
ਉਹਨੂੰ
ਕਰਦਾ।
ਆਪਾਂ ਮਾਂ ਸਰੂਪ ਲਿਆਉਣਾ, ਬਾਅਦ ਚ ਕਰਾਂਗੇ। ਪਹਿਲਾਂ ਮਾਂ ਸਰੂਪ
ਪਹਿਲਾਂ ਜਿਹੜੇ ਕੰਮ ਲਈ ਆਇਆ ਉਹ ਕਰੀਏ।
ਜਵਾਬ ਲੈਣਾ।
ਭਾਜੀ, ਇੱਧਰ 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 ਹੋ, ਇੱਧਰ ਹੋ।
ਦੀਪੂ ਚਲਾਨਾ ਮੈਂ ਨਾ ਭਾਈ ਦਾ।
ਇੱਧਰ ਹੋ ਕੇ ਬੋਲੋ ਭਾਜੀ, ਇੱਧਰ ਹੋ ਕੇ ਬੋਲੋ।
ਮੈਨੂੰ ਸਾਰਾ ਪਤਾ ਹੀ।
ਵੱਡੇ ਭਾਜੀ, ਇੱਧਰ ਹੋ ਕੇ ਬੋਲੋ।
ਨਹੀਂ, ਮੇਰੇ ਨਾਲ ਬਹੁਤ ਗਲਤ ਲੈ ਜੀ ਨਾ ਬੋਲੀ ਜਨਾਨੀ। ਜਨਾਨੀ ਅੰਦਰੋਂ ਦੋ ਜਨਾਨੀਆਂ ਆਈਆਂ, ਦੋ ਮਿੰਟ ਸੁਣ ਲਓ।
ਭਾਜੀ, ਮੇਰੀ ਗੱਲ, ਭਾਜੀ, ਸਤਿਕਾਰ ਨਹੀਂ ਕਰਾਉਣਾ ਨਹੀਂ ਕਰਨਾ ਇਹ ਸਤਿਕਾਰ ਕੇ ਦੋ ਨੰਬਰ ਦਾ ਕੰਮ ਹੈ ਸਾਡਾ।
ਭਾਜੀ,
ਚਲੋ ਨਹੀਂ ਜਨਾਬ ਦੀ ਗੱਲ ਸੁਣੋ।
ਉਹ ਨਿਕਲ ਭਾਈ ਸਾਹਿਬ।
ਭਾਈ, ਇਹਦੇ ਕੋਲ ਜਵਾਬ ਲੈਣਾ ਆਪਾਂ।
ਉਹ ਜਵਾਬ ਬਾਅਦ ਚ ਲੈ ਲਿਓ ਪੁੱਤਰ।
ਲੈਣੇ ਆ ਬਾਅਦ। 4 ਘੰਟੇ ਹੋ ਗਏ, ਤੁਸੀਂ ਕਿੱਥੇ ਸੀ ਤੁਸੀਂ ਯਾਰ?
ਸਾਰੇ ਇਕੱਠੇ ਕਰ
ਇਹ ਕੱਲ ਨੂੰ ਇੱਥੇ ਕੋਈ ਘਟਨਾ ਹੋ ਗਈ, ਇਹ ਮਹਾਰਾਜ ਦੇ ਅੰਗ ਪਾੜ ਦੇ, ਫਿਰ ਕੀ ਕਰੇਗਾ ਯਾਰ ਤੂੰ?
ਪਹੁੰਚੇ ਕਿਉਂ ਨਹੀਂ
ਦੱਸ ਮੈਨੂੰ, ਜਵਾਬ ਦੇ।
ਉਹ ਹੋ ਗਈ ਗੱਲ, ਚੁੱਪ।
ਹੋ ਗਈ ਗੱਲ,
ਮੇਰੀ ਗੱਲ ਸੁਣ ਇੱਕ ਵਾਰੀ।
ਪਹਿਲਾਂ ਮੈਂ ਸਰੂਪ ਲਿਆਉਣੇ ਆਪਾਂ ਯਾਰ, ਬਾਕੀ ਫੇਰ ਕਰਾਂਗੇ।
ਆਬੀ ਬਾ ਪੰਜ ਜਣੇ ਚੱਲੀ ਅੰਦਰ, ਨਾਲ ਪੰਜ ਬੀਬੀਆਂ ਲੋ, 10 ਜਣੇ ਜਾਓ, ਮਾਰੇ ਸਰੂਪ ਲੈ ਕੇ ਆਈਏ ਉਧਰੋਂ।
ਇੱਕ ਮਿੰਟ, ਨਹੀਂ
ਆਓ ਉਹ ਗੱਲ ਕਰ ਲੈਂਦੇ ਆ।
ਆਪਾਂ ਏਦਾਂ ਕਰਨਾ, ਪੰਜ ਜਿਹੜੀ ਗੱਲ ਹੋਈ ਹੈ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, 2 ਮਿੰਟ ਯਾਰ, 2 ਮਿੰਟ ਚੁੱਪ ਕਰੋ ਤੁਸੀਂ।
ਬੀਬੀਆਂ ਭੇਜੋ, ਪੰਜ ਬੀਬੀਆਂ, ਪੰਜ ਸਿੰਘ। ਹਾਂ, ਉਹੀ ਕਹਿ ਰਹੇ। ਪੰਜ ਬੀਬੀਆਂ, ਪੰਜ ਸਿੰਘ।
ਦੇਖੋ, ਐਸਐਚਓ ਸਾਹਿਬ, ਤੁਸੀਂ ਅੰਦਰ ਗੱਲ ਕਰੋ।
ਇੱਕ ਮਿੰਟ,
ਚਲੋ ਗੱਲ ਹੋ ਗਈ ਯਾਰ, ਓਏ ਹੋ ਗਈ ਗੱਲ,
ਪੰਜ ਲੇਡੀਜ਼,
ਇੱਕ ਮਿੰਟ, ਗੱਲ ਹੋਈ ਆ।
ਕਰੋ ਗੱਲ।
ਇੱਕ ਮਿੰਟ, ਇੱਕ ਮਿੰਟ ਪੁੱਤਰ, ਗੱਲ ਕਰ।
ਗੱਲ ਹੋ ਗਈ ਆ।
ਗੱਲ ਸੁਣ ਬੀਬੀ ਦੀ ਗੱਲ।
ਇੱਕ ਮਿੰਟ, ਇੱਕ ਮਿੰਟ। ਪੰਜ ਬੀਬੀਆਂ ਜਾਣਗੀਆਂ, ਇੱਕ ਪਾਠੀ ਜਾਊਗਾ, ਦੋ ਇੱਕ ਆ ਸਿੰਘ ਜਾਣਗੇ।
ਨਹੀਂ ਨਹੀਂ, ਪੰਜ ਸਿੰਘ ਜਾਊਗੇ, ਪੰਜ ਸਿੰਘ ਜਾਊਗੇ,
ਤੁਸੀਂ ਕਰੋ ਗੱਲ, ਕਰੋ ਗੱਲ। ਨਹੀਂ ਨਹੀਂ, ਬੀਬੀਆਂ
ਹੈਂ?
ਪੰਜ ਸਿੰਘ
ਜਾਣਗੀਆਂ, ਕੱਲੀ ਬੀਬੀ ਆ, ਸਿੰਘ ਵੀ ਨਾਲ ਜਾਣਗੇ ਪੰਜ, ਬੀਬੀਆਂ ਵੀ ਪੰਜ।
ਪੰਜ ਸਿੰਘ, ਪੰਜ ਬੀਬੀਆਂ ਜਾਊਗਾ।
ਭਾਜੀ, ਓਏ ਭਾਈ, 2 ਮਿੰਟ ਯਾਰ, ਬੀਬੀਆਂ ਭੇਜਣੀਆਂ ਆਪਾਂ, ਬੀਬੀਆਂ ਭੇਜਦੀਆਂ, ਭੇਜ ਦਿੰਦੇ, ਮੰਨਿਆ ਕਰੋ ਭਾਜੀ। ਬੀਬੀਆਂ ਭੇਜ ਦਿਓ, ਬੀਬੀਆਂ ਭੇਜ ਦਿਓ ਭਾਜੀ।
ਬਾਬਾ ਜੀ ਹੋਣਾ ਬਾਬਾ।
ਕਾਲੀ ਬੀਬੀਆਂ ਭੇਜ ਭਾਈ, ਗੱਲਬਾਤ ਇਹ ਹੋਈ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ
ਆਵੇ ਵੀ ਜਾਵੇ, ਹਰਗੋਬਿੰਦ ਪਾਤਸ਼ਾਹ ਨੂੰ ਭਾਵੇ।
ਸ੍ਰੀ ਅਕਾਲ।
ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ। ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਅਲਮਾਰੀ 'ਚ ਰੱਖਿਆ। ਇੱਥੇ ਲੈ ਜਾਓ ਗੁਰੂ ਘਰ।
ਇੱਥੇ ਲੈ ਜਾਓ ਨਾਲ ਤੇ।
ਸਤਿਨਾਮ ਵਾਹਿਗੁਰੂ ਕਰਦੇ ਜਾਓ, ਸਤਿਨਾਮ ਵਾਹਿਗੁਰੂ ਸਾਹਿਬ।
ਇੱਧਰ ਲਿਆ, ਇੱਧਰ ਇੱਧਰ ਲਿਆ, ਗੱਡੀ ਖੜੀ ਆ।
ਗੱਡੀ ਖੜੀ ਇੱਥੇ ਲੈ ਜਾ, ਅੱਜ ਹੀ ਲੈ ਜਾਓ।
ਮਰਨ ਨੂੰ ਵੀ ਤਿਆਰ ਆ, ਬਾਹਰ ਜਾ ਕੇ ਪੂਰੀ ਸਵੇਰੇ ਦਾ ਕਹਿੰਦੇ ਜੀ ਪਿੱਛੇ ਤੋਂ ਬਣਾਉਂਦੇ ਨੇ ਇਹਨਾਂ ਉਹ ਦੱਸਿਆ ਜੇ
ਕਰ ਲਾ ਕੱਟ, ਲਾ ਕੱਟ।
ਐਸਪੀ ਸਾਹਿਬ ਦਾ ਬਿਆਨ ਲਓ।
ਕਮੇਟੀ ਦੀ ਬੀਬੀ ਜੋ ਹੈਗੀ, ਉਹਨਾਂ ਦਾ ਬਿਆਨ ਇੱਥੇ ਦੀ ਬੀਬੀ ਕਰਾ ਦਿਓ, ਜਿਹੜੇ ਸਹੀ ਬੋਲ ਸਕਦੇ, ਜਿਹੜੇ ਜਾਣਕਾਰੀ ਦੇ ਸਕਦੇ।
ਉਹ ਆ ਰਹੀ ਬੀਬੀ।
ਉਹਨਾਂ ਨੂੰ ਬੜੇ ਪ੍ਰੇਮ ਨਾਲ, ਬੜੇ ਪਿਆਰ ਨਾਲ।
ਬਾਬਾ ਜੀ, ਬੂਟ ਪਾਏ ਤੁਸੀਂ, ਪਰੇ ਹੋ।
ਜੋੜੇ ਪਾਏ ਪਿੱਛੇ।
ਆ ਪਿੱਛੇ ਹੋ।
ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਜੋ ਕਿ ਇਸ ਘਰ ਵਿੱਚ ਕਾਫੀ ਲੰਮੇ ਸਮੇਂ ਤੋਂ ਮਹਾਰਾਜ ਸਰੂਪ ਬਿਰਾਜਮਾਨ ਸੀਗਾ। ਇਹਨਾਂ ਦੇ ਬਜ਼ੁਰਗ ਸੇਵਾ ਕਰਦੇ ਸੀਗੇ, ਉਦੋਂ ਪੂਰੀ ਦੇਖਭਾਲ ਕੀਤੀ ਜਾਂਦੀ ਸੀਗੀ। ਬਜ਼ੁਰਗਾਂ ਤੋਂ ਬਾਅਦ ਚੜ੍ਹਾਈ ਕਰਨ ਤੋਂ ਬਾਅਦ ਬਜ਼ੁਰਗਾਂ ਦੀ ਡੈਥ ਹੋ ਗਈ। ਉਸ ਤੋਂ ਬਾਅਦ ਪਰਿਵਾਰ ਕੋਲ ਸੇਵਾ ਸੰਭਾਲ ਨਹੀਂ ਹੋ ਪਾ ਰਹੀ। ਕਾਫੀ ਲੰਮੇ ਸਮੇਂ ਤੋਂ ਮਹਾਰਾਜ ਸਰੂਪ ਨੂੰ ਉਹਨਾਂ ਨੇ ਅਲਮਾਰੀ ਵਿੱਚ ਕਈ ਕਦੀ ਕੱਢ ਲੈਂਦੇ ਸੀ ਬਾਹਰ ਤੇ ਕਦੀ ਅਲਮਾਰੀ ਵਿੱਚ ਰੱਖ ਲੈਂਦੇ ਸੀਗੇ। ਤੇ ਸੋ ਇਸ ਤਰ੍ਹਾਂ ਹੀ ਸਾਰੀਆਂ ਫੌਜਾਂ ਨੂੰ ਪਤਾ ਲੱਗਿਆ ਤੇ ਇੱਥੇ ਮੋਰਚਾ ਖੋਲ੍ਹਿਆ ਗਿਆ। ਮੋਰਚਾ ਖੋਲ੍ਹਣ ਤੋਂ ਬਾਅਦ ਪ੍ਰਸ਼ਾਸਨ ਆਇਆ, ਜੈ ਇੰਦਰ ਸਰ ਆਏ ਆ, SHO ਬਾਵਾ ਖੇਲ, ਇਸ ਤਰ੍ਹਾਂ ਹੀ DSP ਸਾਹਿਬ ਪਹੁੰਚੇ ਸਵਰਨਜੀਤ ਸਿੰਘ ਹੋਣੀ। ਉਹਨਾਂ ਨੇ ਆ ਕੇ ਬੜੀ ਸੂਝਵਾਨੀ ਨਾਲ ਸਾਰਾ ਕਰਕੇ ਪਹਿਰਾ, ਮੌਕੇ ਦਾ ਮਾਹੌਲ ਪੂਰਾ ਸੰਭਾਲ ਕੇ ਮਹਾਰਾਜ ਸਰੂਪ ਅੰਦਰੋਂ ਸਾਰਾ ਚੈੱਕ ਕਰਕੇ ਲਿਆਂਦਾ ਗਿਆ ਕਿ ਉਹਦਾ ਕੋਈ ਅੰਗ ਬਿਰਤ ਨਹੀਂ ਸੀਗਾ। ਤੇ ਸੋ ਜਿਵੇਂ ਉਹਨਾਂ ਨੇ ਮਹਾਰਾਜ ਸਰੂਪ ਰੱਖਿਆ, ਇਹਨੂੰ ਥੋੜ੍ਹੀ ਥੋੜ੍ਹੀ ਘੁੰਨ ਪੈਣ ਲੱਗ ਗਈ ਸੀ, ਘੁੰਨ ਪੈਣ ਲੱਗ ਗਈ, ਉਹਦੇ ਕਰਕੇ ਅਰਦਾਸ ਬੇਨਤੀ ਕਰਕੇ ਮਹਾਰਾਜ ਇਹਨਾਂ ਦੇ ਘਰੋਂ ਗੁਰੂ ਘਰ ਵਿੱਚ ਸੋਭਾਨ ਕਰ ਦਿੱਤੇ ਗਏ।
ਤੇ ਇਹ ਕਿੱਦਾਂ ਪਤਾ ਲੱਗਿਆ ਕਿ ਬੇਅਦਬੀ ਹੋ ਰਹੀ ਹੈ ਇਸ ਘਰ 'ਚ, ਗੁਰੂ ਦੇ ਸਰੂਪ ਪਿਆ ਹੋਇਆ ਹੈ? ਇਹ ਜਾਣਕਾਰੀ ਕਿੱਦਾਂ ਮਿਲੀ
ਦੇਖੋ ਜੀ, ਗੱਲ ਏਦਾਂ ਜੀ, ਜਦੋਂ ਇਹੋ ਜਿਹੀ ਗੱਲ ਹੁੰਦੀ ਉਹ ਲੁੱਕਦੀ ਨਹੀਂ ਰਹਿੰਦੀ। ਮਹਾਰਾਜ ਪ੍ਰਤਾਪ ਜਾਗ ਦੀ ਜੋਤ ਹਾਜ਼ਰਾ ਹਜ਼ੂਰ ਹੈ, ਠੀਕ ਆ ਜੀ। ਇਹੋ ਜਿਹੀ ਗੱਲ ਰੁਕੀ ਨਹੀਂ ਰਹਿੰਦੀ ਤੇ ਕਿਤੇ ਨਾ ਕਿਤੇ ਗੱਲ ਨਿਕਲ ਆਉਂਦੀ ਹੈ।
ਕੋਈ ਪਾਠ ਵਗੈਰਾ ਕਰਾਉਣਾ ਸੀ ਤਾਂ ਭਾਈ ਸਾਹਿਬ ਆਏ ਤੋਂ ਪਤਾ ਲੱਗਾ?
ਇੱਦਾਂ ਤੇ ਨਹੀਂ ਪਤਾ ਜੀ ਆਪਾਂ ਨੂੰ, ਐਵੇਂ ਅਸੀਂ ਕਿਸੇ ਦਾ ਨਾਮ ਲਈਏ, ਗਲਤ ਵਚਨ ਕਰੀਏ, ਗੱਲ ਨਿਕਲਦੀ ਨਿਕਲਦੀ ਨਿਕਲ ਜਾਂਦੀ ਆ ਜੀ। ਇੱਦਾਂ ਦੀਆਂ ਗੱਲਾਂ ਨਹੀਂ ਲੁਕੀਆਂ ਰਹਿੰਦੀਆਂ ਜੀ ਕਿਤੇ। ਤੁਹਾਨੂੰ ਪਤਾ ਕਿ ਜੰਮੂ ਵਿੱਚ ਕੀ ਹੋਇਆ, ਤੇ ਉਸ ਤਰ੍ਹਾਂ ਅਸੀਂ ਇਹ ਨਹੀਂ ਚਾਹੁੰਦੇ ਕਿ ਏਡੇ ਏਡੇ ਵੱਡੇ ਹੋਣ ਤੇ ਸਾਡੇ ਮਹਾਰਾਜ ਤੁਹਾਡੇ ਵੀ ਸਰਬ ਸਾਂਝੇ ਹੀ ਆ, ਸਾਰੀ ਸ੍ਰਿਸ਼ਟੀ ਦੇ ਮਹਾਰਾਜ ਆ। ਮਾਨਸ ਕੀ ਜਾਤ ਸਭ ਏਕੈ ਪਛਾਨਬੋ, ਮਹਾਰਾਜ ਨੇ ਸਾਰੀ ਸਾਂਝਾਂ ਦਾ ਪ੍ਰਤੀਤ ਕਰਤਾ ਜੀ। ਸੋ ਸਿਰਫ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹੁਣ ਅਗਲੀ ਕਾਰਵਾਈ ਕੀ ਕਰਵਾ ਰਹੇ ਹੋ? ਕੰਪਲੇਂਟ ਦੇ ਰਹੇ ਹੋ ਨੇ?
ਅਗਲੀ ਵਾਰੀ ਕਾਰਵਾਈ ਏਦਾਂ ਜੀ, ਸਾਰਿਆਂ ਵੱਲੋਂ ਰਲ ਮਿਲ ਕੇ ਸਾਰੀਆਂ ਬੁੱਢੇ ਦਲ ਤੋਂ, ਹਰੀਆ ਬੇਲਾ ਤੋਂ, ਹੋਰ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ ਜੀ, ਸਾਰੇ ਸਾਰੇ ਫੌਜਾਂ ਇਕੱਠੀਆਂ ਹੋਈਆਂ। ਅਸੀਂ ਸਾਰੇ ਰਲ ਮਿਲ ਕੇ ਇੱਕ ਦਰਖਾਸਤ ਦੇਵਾਂਗੇ, CP ਸਾਹਿਬ ਨੂੰ ਦੇਵਾਂਗੇ, SHO ਬਾਵਾ ਗਿੱਲ ਨੂੰ ਦੇਵਾਂਗੇ, DSP ਸਾਹਿਬ ਨੂੰ ਮਾਰਕ ਕਰਾਵਾਂਗੇ। ਤੇ ਸੋ ਅਸੀਂ ਮਾਰਕ ਕਰਾ ਕੇ ਤੇ ਕਾਰਵਾਈ ਜ਼ਰੂਰ ਕਰਾਵਾਂਗੇ ਜੀ ਕਿ ਇਹ ਅੱਗੇ ਤੋਂ ਹੋਰ ਜਿਹਨਾਂ ਦੇ ਪਰਿਵਾਰਾਂ ਦੇ ਘਰਾਂ ਵਿੱਚ ਪਏ ਆ ਸਰੂਪ ਤਾਂ ਪਏ ਹੈਗੇ ਜੀ, ਕਈਆਂ ਦੇ ਘਰ ਅੰਡਾ, ਮੀਟ, ਸ਼ਰਾਬ ਸਭ ਕੁਝ ਚੱਲਦਾ ਜੀ। ਸੋ ਸਾਡੇ ਕੋਲ ਨਹੀਂ ਸੇਵਾ ਸੰਭਾਲ ਹੁੰਦੀ, ਤੁਸੀਂ ਆਪ ਆਦਰ ਮਾਨ ਨਾਲ ਮਹਾਰਾਜ ਦਾ ਸਰੂਪ ਗੁਰੂ ਘਰਾਂ ਵਿੱਚ ਪਹੁੰਚਾ ਦਿਓ ਕਿ ਇੱਦਾਂ ਦੇ ਮੋਰਚੇ ਨਾ ਲੱਗਣ। ਸੋ ਮਹਾਰਾਜ ਦੀ ਰਿਸਪੈਕਟ ਕਰੋ। ਮਹਾਰਾਜ ਇਹ ਆਪਣੇ ਗੁਰੂ ਆ, ਰੱਬ ਆ, ਸਭ ਕੁਛ ਆ ਜੀ। ਤੇ ਸੋ ਇਹਨਾਂ ਦੀ ਰਿਸਪੈਕਟ ਆਪਣਾ ਹੀ ਫਰਜ਼ ਬਣਦਾ ਕਰਨਾ ਜੀ।
ਨਾਮ ਵਗੈਰਾ ਪਤਾ ਕਿਹਨਾਂ ਦੇ ਘਰ ਸੀਗੇ ਤੇ ਕੁਛ ਕੀ ਕੰਮ ਕਰਦੇ ਨੇ?
ਉੱਪਲ ਨਾਮ ਸੁਣਿਆ ਜੀ, ਉੱਪਲ ਦਾ ਘਰ ਕਹਿੰਦੇ, ਉੱਪਲ ਉੱਪਰ ਬਸ ਇਹੀ ਸੁਣਿਆ ਜੀ।
ਕੰਮ ਵਗੈਰਾ ਪਤਾ ਕੁਛ ਕੀ ਕਰਦੇ?
ਨਹੀਂ, ਕੁਛ ਨਹੀਂ ਪਤਾ ਜੀ।
ਇਹਦੇ ਵਿੱਚ ਜੀ ਇੱਕ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ nihang singh ਜਥੇਬੰਦੀਆਂ ਤੇ ਹੋਰ ਜਿਹੜੇ ਇਲਾਕੇ ਦੇ ਮੋਤਬਰ ਹੈਗੇ ਨੇ, ਉਹਨਾਂ ਵੱਲੋਂ ਇੱਕ ਸ਼ੰਕਾ ਜ਼ਾਹਿਰ ਕੀਤੀ ਗਈ ਸੀ ਕਿ ਇੱਕ ਇੱਥੇ ਬਾਵਾ ਖੇਲ ਅੱਡੇ ਦੇ ਵਿੱਚ ਹੀ ਘਰ ਹੈਗਾ ਆ,
ਉਹਦੇ ਵਿੱਚ ਜੀ ਮਹਾਰਾਜ ਦੇ ਸਰੂਪ ਜਿਹੜਾ ਹੈਗਾ, ਉਹਦੀ ਸੇਵਾ ਜਿਹੜੀ ਹੈ ਪ੍ਰੋਪਰਲੀ ਨਹੀਂ ਕੀਤੀ ਜਾਂਦੀ, ਜਿਸ ਦੇ ਸਬੰਧ ਦੇ ਵਿੱਚ ਏਰੀਆ ਦੇ ਹੋਰ ਵੀ ਲੋਕ ਇਕੱਠੇ ਹੋਏ ਸੀਗੇ। ਫਿਰ ਉਹ ਇਹਦੇ ਵਿੱਚ ਜਥੇਬੰਦੀਆਂ ਵੱਲੋਂ ਜਿਹੜੇ ਹੈ ਕਿ ਮੁਤਬਰ ਵਿਅਕਤੀਆਂ ਨੂੰ ਲੈ ਕੇ ਅੰਦਰ ਜਿਹੜਾ ਆ ਜਾ ਕੇ ਲਿਜਾ ਕੇ ਉਹ ਸਾਰਾ ਦੇਖਿਆ ਗਿਆ ਤੇ ਮਹਾਰਾਜ ਦੇ ਸਰੂਪ ਦੀ ਜਿਹੜੀ ਹੈਗੀ ਆ ਉਹਦੀ ਸੇਵਾ ਕੀਤੀ ਗਈ ਤੇ ਮਹਾਰਾਜ ਦੇ ਸਰੂਪ ਨੂੰ ਬਕਾਇਦਾ ਜਿਹੜਾ ਮਰਿਆਦਾ ਅਨੁਸਾਰ ਜਿਹੜਾ ਹੈ ਉਹ ਗੁਰਦੁਆਰਾ ਸਾਹਿਬ ਜਿਹੜਾ ਹੈ ਨੇੜੇ ਹੀ ਪਹੁੰਚਾਇਆ ਗਿਆ।
ਤਾਂ ਹੁਣ ਅਗਲੀ ਕਾਰਵਾਈ ਕੀ ਹੈ? FIR ਵਗੈਰਾ ਵੀ ਕੋਈ ਦੇ ਰਹੇ ਹੋ?
ਫਿਲਹਾਲ ਜਿਹੜੀ ਸਾਡੇ ਫਸਟ ਪ੍ਰੈਫਰੈਂਸ ਸੀਗੀ ਕਿ ਜੋ ਇਹਨਾਂ ਦੀ ਸ਼ਿਕਵਾ ਸੀਗਾ ਕਿ ਅੰਦਰ ਜਾ ਕੇ ਦੇਖਿਆ ਜਾਏ ਕਿ ਸ਼ਾਇਦ ਕੋਈ ਬੇਅਦਬੀ ਹੋਈ ਆ, ਉਹਦੀ ਅਸੀਂ ਪ੍ਰੋਪਰ ਵੀਡੀਓਗ੍ਰਾਫੀ ਵਗੈਰਾ ਕੀਤੀ ਗਈ ਹੈ ਇਹਨਾਂ ਵੱਲੋਂ ਵੀ ਤੇ ਸਾਡੇ ਵੱਲੋਂ ਵੀ। ਉਹਨੂੰ ਵਾਚ ਕੇ ਵੈਰੀਫਾਈ ਕਰਕੇ ਤੇ ਅਸੀਂ ਇਹਦੇ ਤੇ ਜੋ ਬਣਦੀ ਹੈਗੀ ਹੈ ਕਾਰਵਾਈ ਕੀਤੀ ਜਾਊਗੀ।
ਹਾਲਾਤ ਕਿਹੋ ਜਿਹੇ ਸੀ ਅੰਦਰ? ਵਾਕਈ ਬੇਅਦਬੀ ਵਾਲਾ ਕੋਈ ਲੱਗ ਰਿਹਾ ਸੀ?
ਨਹੀਂ, ਫਿਲਹਾਲ ਮੈਂ ਉਹੀ ਜਿਵੇਂ ਕਰ ਰਿਹਾ ਜੀ, ਉਹ ਆਪਣੇ ਸਿੰਘ ਨਾਲ ਗਏ ਸੀਗੇ ਸਾਰੇ, ਉਹਨਾਂ ਨੇ ਪ੍ਰੋਪਰ ਮਰਿਆਦਾ ਦੇ ਨਾਲ ਜਿਹੜਾ ਕਰਕੇ ਅਰਦਾਸ ਬੇਨਤੀ ਕਰਕੇ ਤੇ ਮਹਾਰਾਜ ਦਾ ਸਰੂਪ ਨੂੰ ਜਿਹੜਾ ਉੱਥੋਂ ਚੱਕ ਕੇ ਤੇ ਹੁਣ ਜਿਹੜਾ ਆ ਗੁਰਦੁਆਰਾ ਸਾਹਿਬ ਦੇ ਵਿੱਚ ਸ਼ੋਭਿਤ ਕੀਤਾ ਜਾ ਰਿਹਾ। ਸੋ ਉਹ ਜਿਵੇਂ ਮੈਂ ਦੱਸਿਆ ਕਿ ਵੀਡੀਓਗ੍ਰਾਫੀ ਵੀ ਕੀਤੀ ਗਈ ਹੈ, ਆਪਾਂ ਜੇ ਕਿਤੇ beadbi ਵਾਲੀ ਜਾਂ ਕੋਈ ਵੀ ਗੱਲ ਜਿੱਦਾਂ ਦੀ ਵੀ ਸਾਹਮਣੇ ਆਏਗੀ, ਉੱਦਾਂ ਦੀ ਕਾਰਵਾਈ ਕੀਤੀ ਜਾਏਗੀ।
ਹੁਣ ਕੋਈ ਰਾਉਂਡ ਅਪ ਵਗੈਰਾ ਕਿਸੇ ਨੂੰ ਕੁਛ?
ਨਹੀਂ, ਫਿਲਹਾਲ ਅਜੇ ਕੁਛ ਨਹੀਂ ਜੀ। ਆਪਾਂ ਜਿਹੜਾ ਪਹਿਲਾਂ ਮੈਂ ਜਿਵੇਂ ਦੱਸ ਰਿਹਾ ਕਿ ਮਹਾਰਾਜ ਦੇ ਸਰੂਪ ਦੀ ਜਿਹੜੀ ਸਾਡੀ ਮੁੱਖ ਸੇਵਾ ਸੀਗੀ ਉਹ ਆਪਾਂ ਕਰਵਾ ਦਿੱਤੀ ਹੈ ਤੇ ਮਾਹੌਲ ਜਿਹੜਾ ਹੈ ਕਿ ਉਹਨੂੰ ਜਿਹੜੀ ਪਬਲਿਕ ਤੇ ਜਿਹੜੀ ਸਿੱਖ ਜਥੇਬੰਦੀਆਂ ਹੈਗੀਆਂ ਉਹਨਾਂ ਨੂੰ ਜਿਹੜਾ ਹੈ ਕਿ ਸ਼ਾਂਤ ਕਰਵਾਇਆ ਗਿਆ ਇਸ ਚੀਜ਼ ਦੇ ਉੱਤੇ। ਸੋ ਇਸ ਤੇ ਫਰਦਰ ਜੋ ਹੈਗਾ ਆ ਉਹਨੂੰ ਆਪਾਂ ਜਿਵੇਂ ਦੀ ਕਾਰਵਾਈ ਬਣਦੀ ਉਹ ਕੀਤੀ ਜਾਏਗੀ।
ਕੀ ਨਾਮ ਕੀ ਹੈ ਜਿਨ੍ਹਾਂ ਦੇ ਘਰ?
ਅਜੇ ਵੈਰੀਫਾਈ ਕੀਤੇ ਜਾ ਰਿਹਾ ਕਿਉਂਕਿ ਅਸੀਂ ਜਸਟ ਉਦੋਂ ਹੀ ਮੌਕੇ ਤੇ ਆਏ ਸੀ, ਸਾਰੀ ਜਿਹੜੀ ਪਬਲਿਕ ਇੱਥੇ ਸੀਗੀ, ਸੋ ਉਹ ਸਾਰਾ ਅਸੀਂ ਵੈਰੀਫਾਈ ਕਰ ਰਹੇ ਹਾਂ ਕਦੋਂ ਤੋਂ ਇੱਥੇ ਸਰੂਪ ਜਿਹੜੇ ਉਹਨਾਂ ਦੇ ਘਰ ਦੇ ਵਿੱਚ ਸੇਵਾ ਕਰ ਰਹੇ ਸੀਗੇ, ਉਹ ਸਾਰਾ ਕੁਝ ਵੈਰੀਫਾਈ ਕੀਤਾ ਜਾ ਰਿਹਾ।
ਧਰਨਾ ਖੁਲਵਾ?
ਹਾਂਜੀ, ਬਿਲਕੁਲ ਜੀ, ਉਹ ਧਰਨਾ।